ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਤੁਹਾਡੀ ਆਪਣੀ ਜਗਜੀਤ ਕੌਰ, ਤੇ ਤੁਹਾਨੂੰ ਪਤਾ ਹੀ ਹੈ ਕਿ ਅੱਜ ਸੰਡੇ ਆ ਤੇ ਆਪਾਂ ਚੁਪਹਿਰਾ ਸਾਹਿਬ ਕੱਟਣ ਲੱਗੇ ਆ ਤੇ ਆਪਾਂ ਆਏ ਆ ਰਸੋਈ 'ਚ ਜੀ। ਤੇ ਖਾਲਸਾ ਜੀ, ਵਾਹਿਗੁਰੂ ਜੀ ਨੇ ਮੈਨੂੰ ਇੱਕ ਕੱਲ੍ਹ ਬਹੁਤ ਵੱਡੀ ਖੁਸ਼ੀ ਦਿੱਤੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ, ਜਿਨ੍ਹਾਂ ਦੀ ਤੁਹਾਨੂੰ ਪਤਾ ਮੈਂ ਭਲੀ ਭਾਂਤ ਸੇਵਾ ਕਰਦੀ ਹਾਂ ਸ਼ਹੀਦ ਸਿੰਘਾਂ ਦੀ, ਤੇ ਜੋ ਕਿ ਮੇਰਾ ਮੈਂ ਮਾੜੇ ਸਮੇਂ ਦੇ ਵਿੱਚ ਮੇਰੇ ਤੋਂ ਗਵਾਹ ਹੋ ਗਿਆ ਸੀ ਸਾਰਾ ਸਮਾਨ, ਤੇ ਮਹਾਰਾਜ ਨੇ ਕੱਲ੍ਹ ਮੈਨੂੰ ਇੱਕ ਬਹੁਤ ਵਧੀਆ ਖੁਸ਼ੀ ਦਿੱਤੀ। ਖਾਲਸਾ ਜੀ, ਮੈਂ ਕੱਲ੍ਹ ਬਹੁਤ ਮੈਂ ਇਨਵਰਟਰ ਲੈ ਕੇ ਆਈ ਹਾਂ, ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਨੇ ਮੈਨੂੰ ਆਪਦੇ ਬੁੱਕਲ ਦੇ ਵਿੱਚ ਬਿਠਾ ਕੇ ਮੇਰੇ ਸਾਰੇ ਦੁੱਖ ਸੁੱਖ ਸੁਣ ਕੇ ਮੈਨੂੰ ਸਾਰੀਆਂ ਚੀਜ਼ਾਂ ਜੋ ਮੈਂ ਮੂੰਹ ਮੰਗੀਆਂ ਵੀ ਨਹੀਂ ਸੀ ਕਦੇ ਖਾਲਸਾ ਜੀ। ਤੇ ਇਹ ਖਾਲਸਾ ਜੀ, ਮੈਂ ਇੱਕ ਬਾਬਾ ਜੀ ਦੀ ਕੜਾਹ ਪ੍ਰਸ਼ਾਦ ਦੀ ਦੇਗ ਪਾਉਣ ਵਾਸਤੇ ਮੈਂ ਇਹ ਵਾਲਾ ਡੋਂਗਾ ਲੈ ਕੇ ਆਈ ਹਾਂ, ਕਿਉਂਕਿ ਇਹ ਚੀਨੀ ਦਾ ਤੇ ਇਹਦੇ ਇਹਦੇ ਢੱਕਣ ਵਾਲਾ, ਇਹ ਮੈਂ ਕੱਲ੍ਹ ਲੈ ਕੇ ਆਈ ਹਾਂ। ਦੇਖੋ ਇਹਦਾ ਢੱਕਣ, ਅੱਜ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਇਹਦੇ ਵਿੱਚ ਪਾਵਾਂਗੇ। ਠੀਕ ਹੈ ਜੀ। ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਬਾਬਾ ਜੀ ਦੇ ਰੂਮ 'ਚ। ਤੇ ਕੱਲ੍ਹ ਵੀ ਇੱਕ ਮੈਂ ਬਹੁਤ ਖੁਸ਼ੀ ਮੈਨੂੰ ਮਹਾਰਾਜ ਨੇ ਦਿੱਤੀ। ਤੇ ਹੋਰ ਆਪਾਂ ਫਿਰ ਰੂਮ ਚੱਲਦੇ ਹਾਂ, ਠੀਕ ਹੈ ਜੀ। ਲਓ ਜੀ, ਆਪਣੀ ਦੇਗ ਬਣ ਕੇ ਬਿਲਕੁਲ ਰੈਡੀ ਹੋ ਗਈ ਆ। ਤੇ ਹੁਣ ਆਪਾਂ ਇਹ ਜਿਹੜਾ ਨਵਾਂ ਡੋਂਗਾ ਲਿਆਂਦਾ ਆਪਣਾ, ਦੇਖੋ ਦੇਗ ਮੇਰੀ ਬਿਲਕੁਲ ਵੀ ਕੜਾਹੀ ਦੇ ਨਾਲ ਨਹੀਂ ਲੱਗੀ। ਤੇ ਬਾਕੀ ਇਹਦੇ ਤੇ ਕੋਈ ਟਿੱਪਣੀ ਨਾ ਕਰੇ ਜੀ, ਇਹ ਲੋਹੇ ਦੀ ਕੜਾਹੀ ਹੈ, ਠੀਕ ਹੈ। ਇਹ ਨਾ ਕੋਈ ਆਖੇ ਵੀ ਇਹ ਕਾਲੀ ਕੜਾਹੀ ਹੈ। ਤੇ ਇਹ ਸਰਬ ਲੋਹੇ ਦੀ ਕੜਾਹੀ ਵਿੱਚ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਹੈ ਜੀ। ਇਹ ਲੋਹੇ ਦੀ ਕੜਾਹੀ ਹੈ ਮੇਰੀ ਛੋਟੀ ਜਿਹੀ, ਇਹ ਦੇਗ ਬਣਾਉਣ ਵਾਸਤੇ ਹੀ ਹੈ। ਤੇ ਇਹਦੇ ਵਿੱਚ ਮੈਂ ਇਕੱਲੀ ਦੇਗ ਹੀ ਬਣਾਉਣੀ ਹੈ। ਤੇ ਦੇਗ ਮੇਰੀ ਬਣ ਗਈ ਹੈ। ਤੇ ਹੁਣ ਆਪਾਂ ਇਸ ਬਾਕਸ ਦੇ ਵਿੱਚ ਕੱਢਾਂਗੇ। ਆਹ ਸੌਰੀ, ਬਾਕਸ ਨਿਕਲ ਜਾਂਦਾ ਮੇਰੇ ਮੂੰਹ 'ਚ। ਇਹ ਡੋਂਗਾ ਮੈਂ ਨਵਾਂ ਲੈ ਕੇ ਆਈ ਹਾਂ ਤੇ ਇਸ ਨਵੇਂ ਡੋਂਗੇ ਦੇ ਵਿੱਚ ਆਪਾਂ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਕੱਢ ਲਾਂਗੇ, ਠੀਕ ਹੈ ਜੀ। ਤੇ ਮੈਂ ਇਹ ਹੁਣ ਦੇਗ ਇਹਦੇ ਚ ਕੱਢ ਹੀ ਦੇਵਾਂ। ਲਓ ਜੀ, ਆਪਾਂ ਦੇਗ ਇਹਦੇ ਚ ਕੱਢ ਲਈ ਆ, ਬਸ ਢੱਕਣ ਕਰਤਾ ਬੰਦ। ਤੇ ਹੁਣ ਆਪਾਂ ਇਹਨੂੰ ਲੈ ਚੱਲਦੇ ਹਾਂ ਬਾਬਾ ਜੀ ਦੇ ਰੂਮ 'ਚ, ਤੇ ਫਿਰ ਆਪਣੀ ਚੁਪਹਿਰਾ ਸਾਹਿਬ ਦੀ ਪੂਰੀ ਤਿਆਰੀ ਹੈ, ਤੇ ਫਿਰ ਆਪਾਂ ਚੁਪਹਿਰਾ ਸਾਹਿਬ ਕੱਟਾਂਗੇ ਖਾਲਸਾ ਜੀ। ਚਲੋ ਮਿਲਦੇ ਹਾਂ ਜੀ ਹੁਣ ਬਾਬਾ ਜੀ ਦੇ ਰੂਮ 'ਚ ਚੱਲਦੇ ਹਾਂ। ਲਓ ਖਾਲਸਾ ਜੀ, ਆਪਾਂ ਪਹੁੰਚ ਗਏ ਹੁਣ ਬਾਬਾ ਜੀ ਦੇ ਰੂਮ 'ਚ, ਤੇ ਸਾਰੀ ਆਪਾਂ ਕਰ ਲਈ ਚੁਪਹਿਰਾ ਸਾਹਿਬ ਦੀ ਤਿਆਰੀ। ਤੇ ਥੋੜ੍ਹਾ ਜਿਹਾ ਟਾਈਮ ਸੀਗਾ, ਮੈਂ ਕਿਹਾ ਆਪਾਂ ਭੈਣ ਭਰਾਵਾਂ ਨੂੰ ਦਿਖਾ ਦਈਏ। ਦੇਖੋ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ।
ਇਹ ਤਾਂ ਦੇਖੋ ਮੇਰੇ ਸਰੂਪ ਨੇ, ਬਾਬਾ ਜੀ ਦਾ ਸਰੂਪ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਆਪਾਂ ਰੱਖਿਆ ਹੋਇਆ ਜਲ ਜਿਹਨੂੰ ਆਪਾਂ ਢੱਕਦੇ ਨਹੀਂ ਹੁੰਦੇ। ਇਹ ਆਪਣੀ ਕੜਾਹ ਪ੍ਰਸ਼ਾਦ ਦੀ ਦੇਗ। ਇਹ ਆਪਾਂ ਖਾਲੀ ਕੌਲੀ ਆਪਾਂ ਕੋਲੇ ਰੱਖੀ ਹੋਈ ਆ, ਜਿਹਦੇ ਵਿੱਚ ਆਪਾਂ ਪੰਜਾਂ ਪਿਆਰਿਆਂ ਦਾ ਵੰਡਾ ਕੱਢ ਕੇ ਅਰਦਾਸ ਬੇਨਤੀ ਕਰਕੇ ਜਦੋਂ ਪੰਜ ਪਿਆਰਿਆਂ ਦਾ ਕੱਢਾਂਗੇ। ਇਹ ਮੇਰਾ ਸ੍ਰੀ ਸਾਹਿਬ ਜਿਹਦੇ ਨਾਲ ਆਪਾਂ ਭੋਗ ਲਗਾਵਾਂਗੇ ਖਾਲਸਾ ਜੀ। ਇਹ ਆਪਣੇ ਨੇ ਗੁਟਕਾ ਸਾਹਿਬ, ਜਿਹੜੇ ਕਿ ਇਹ ਹੈਗੇ ਨੇ ਕੱਲੇ ਸੁਖਮਨੀ ਸਾਹਿਬ, ਤੇ ਇਹ ਹੈਗਾ ਨਿਤਨੇਮ ਵਾਲਾ ਗੁਟਕਾ। ਤੇ ਇਹ ਦਾਸ ਦੀ ਐਨਕ ਆ ਜੀ, ਐਨਕ ਤੋਂ ਬਿਨਾਂ ਪੜਿਆ ਨਹੀਂ ਜਾਂਦਾ। ਇੱਕ ਇਹ ਜਿਹੜਾ ਸਾਡਾ ਰੂਮ ਆ, ਇੱਥੇ ਥੋੜਾ ਜਿਹਾ ਹਨੇਰਾ ਵੀ ਪੈਂਦਾ ਹੈਗਾ, ਬੱਤੀ ਜਲਦੀ ਵੀ ਹੈ ਤੇ ਤਾਂ ਵੀ ਫਿਰ ਵੀ ਇਹਦੇ 'ਚ ਥੋੜਾ ਜਿਹਾ ਚਾਨਣ ਘੱਟ ਪੈਂਦਾ। ਇਹ ਅੱਗੇ ਆ ਰੂਮ ਗਾਂਹ ਜਾ ਕੇ। ਤੇ ਇਹ ਆਪਾਂ ਸਾਰਾ ਕੁਝ ਤਿਆਰ ਕਰਤਾ ਜੀ, ਤੇ ਥੋੜਾ ਜਿਹਾ ਟਾਈਮ ਸੀ ਚੁਪਹਿਰਾ ਸਾਹਿਬ ਦੇ ਸ਼ੁਰੂ ਹੋਣ 'ਚ, ਤੇ ਇਸ ਲਈ ਮੈਂ ਕਿਹਾ ਚਲੋ ਆਪਾਂ ਆਪਣੇ ਭੈਣ ਭਰਾਵਾਂ ਨੂੰ ਦਿਖਾ ਦਈਏ ਵੀ ਆਪਾਂ ਇਸ ਤਰ੍ਹਾਂ ਚੁਪਹਿਰਾ ਸਾਹਿਬ ਕੱਟਦੇ ਹਾਂ ਜੀ। ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਚੁਪਹਿਰਾ ਸਾਹਿਬ ਸਮਾਪਤੀ ਤੋਂ ਬਾਅਦ, ਜਦੋਂ ਅਰਦਾਸ ਬੇਨਤੀ ਹੋ ਗਈ। ਹਾਂ ਸੱਚੀ, ਇੱਕ ਮੇਰੀ ਭੈਣ ਦਾ ਮੈਸੇਜ ਹੈਗਾ ਕਿ ਤੁਸੀਂ ਭੋਗ ਕਿਵੇਂ ਲਵਾਉਂਦੇ ਹੋ ਜੀ, ਭੋਗ ਕਿਵੇਂ ਲਵਾਇਆ ਜਾਂਦਾ। ਤੇ ਅੱਜ ਮੈਂ ਭੋਗ ਲਵਾਉਂਗੀ ਨਾ ਜਦੋਂ ਖਾਲਸਾ ਜੀ, ਉਦੋਂ ਬੋਲਿਆ ਤਾਂ ਨਹੀਂ, ਬੋਲਦੇ ਤਾਂ ਆਪਾਂ ਨਹੀਂ ਹੁੰਦੇ, ਬੋਲਿਆ ਨਹੀਂ ਜਾਂਦਾ ਹੁੰਦਾ, ਮੈਂ ਉੱਤੋਂ ਬੋਲ ਕੇ ਦੱਸ ਦੂੰਗੀ। ਤੇ ਪਰ ਜਦੋਂ ਮੈਂ ਭੋਗ ਲਵਾਉਂਗੀ ਨਾ ਤੇ ਉਦੋਂ ਮੈਂ ਤੁਹਾਨੂੰ ਦੱਸੂੰਗੀ, ਉਦੋਂ ਉਹਨੂੰ ਪਤਾ ਲੱਗ ਜੂਗਾ ਵੀ ਮੈਂ ਭੋਗ ਕਿਵੇਂ ਲਵਾਉਣੀ ਆ, ਵੀ ਅਰਦਾਸ ਕਰਕੇ ਆਪਾਂ ਸ੍ਰੀ ਸਾਹਿਬ ਨਾਲ ਭੋਗ ਲਵਾਉਂਦੇ ਆ। ਉਹ ਮੇਰੀ ਭੈਣ ਨੂੰ ਰਿਪਲਾਈ ਵੀ ਹੋ ਜਾਊਗਾ, ਭੈਣ ਵੀਡੀਓ ਤਾਂ ਦੇਖਦੀ ਹੈ ਮੇਰੀਆਂ, ਉਹਨੂੰ ਪਤਾ ਲੱਗ ਜੂਗਾ ਵੀ ਭੋਗ ਇਸ ਤਰ੍ਹਾਂ ਲੱਗਦਾ ਹੁੰਦਾ। ਤੇ ਤੇ ਕਿਉਂਕਿ ਆਪਾਂ ਅਰਦਾਸ ਕਰਕੇ ਭੋਗ ਲਵਾਉਂਦੇ, ਆਪਾਂ ਵੀਡੀਓ ਬਣਾ ਬੋਲਦੇ ਨਹੀਂ, ਤੇ ਵੀਡੀਓ ਉਂਝ ਬੇਟੀ ਬਣਾ ਦੂਗੀ ਤੇ ਮੈਂ ਭੋਗ ਲਾ ਦੂੰਗੀ। ਠੀਕ ਹੈ ਜੀ, ਉਹ ਮੇਰੀ ਭੈਣ ਨਾਲੇ ਵੇਖ ਲਊਗੀ। ਚਲੋ ਹੁਣ ਮਿਲਦੇ ਆ ਜੀ, ਹੁਣ ਆਪਾਂ ਕਰਦੇ ਆ ਸਿਮਰਨ, ਤੇ ਆਪਣਾ ਟਾਈਮ ਥੋੜਾ ਜਿਹਾ ਹੈਗਾ ਸੀਗਾ, ਤੇ ਉਸ ਤੋਂ ਬਾਅਦ ਆਪਾਂ ਚੁਪਹਿਰਾ ਸਾਹਿਬ ਸ਼ੁਰੂ ਕਰ ਦਿਆਂਗੇ ਬਾਰਾਂ ਵਜੇ। ਹੁਣ ਥੋੜਾ ਜਿਹਾ ਆਪਣਾ ਟਾਈਮ ਸੀਗਾ, ਇਸ ਲਈ ਮੇਰੀਆਂ ਮੈਂ ਤੁਹਾਨੂੰ ਆਪਣੀਆਂ ਤਿਆਰੀਆਂ ਦਿਖਾਤੀਆਂ। ਠੀਕ ਹੈ ਜੀ। ਤੇ ਮਹਾਰਾਜ ਸਭ ਨੂੰ ਖੁਸ਼ੀਆਂ ਦੇਵੇ। ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਸਭ ਦੀਆਂ ਝੋਲੀਆਂ ਵਿੱਚ ਬਾਣੀ ਦੀ ਦਾਤ ਪਾਵੇ, ਸਭ ਨੂੰ ਤੰਦਰੁਸਤੀਆਂ ਬਖਸ਼ੇ, ਸਭ ਨੂੰ ਗੁਰਬਾਣੀ ਦੀ ਦਾਤ ਝੋਲੀ ਵਿੱਚ ਪਾਵੇ, ਅੰਮ੍ਰਿਤ ਵੇਲੇ ਉੱਠਣ ਦੀ ਤਾਕਤ ਬਖਸ਼ੇ, ਅੰਮ੍ਰਿਤ ਵੇਲੇ ਦੀਆਂ ਬਾਣੀਆਂ ਉਹਨਾਂ ਦੀ ਝੋਲੀ ਵਿੱਚ ਪਾਵੇ। ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜੀ ਦੀ ਬੁੱਕਲ ਦੇ ਵਿੱਚ ਲੈਣ ਆਪ ਨੂੰ ਤੇ ਸਾਰੇ ਦੁੱਖ ਸੁੱਖ ਉਹਨਾਂ ਦੇ ਕੱਟਣ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ। ਧੰਨ ਧੰਨ ਸ਼ਹੀਦ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਸੁਖਮਨੀ ਸਾਹਿਬ ਦੀ ਬਾਣੀ ਰਚੀ ਹੋਈ ਆ, ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤੇ ਸ਼ਹੀਦਾਂ ਦੇ ਸਰਤਾਜ ਨੇ। ਸਭ ਤੋਂ ਪਹਿਲਾਂ ਸ਼ਹੀਦੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪਾਈ ਹੈ ਖਾਲਸਾ ਜੀ, ਤੁਹਾਨੂੰ ਵੀ ਇਹ ਭਲੀ ਭਾਂਤੀ ਤੇ ਸਭ ਨੂੰ ਪਤਾ ਵੀ ਹੈ। ਉਸ ਤੋਂ ਬਾਅਦ ਸ਼ਹੀਦੀਆਂ ਦਾ ਦੌਰ ਫਿਰ ਚੱਲ ਹੀ ਪਿਆ ਸੀ, ਫਿਰ ਸ਼ਹੀਦੀਆਂ ਹੀ ਸ਼ਹੀਦੀਆਂ ਹੋਈਆਂ ਨੇ। ਠੀਕ ਹੈ ਜੀ, ਇਹ ਖੰਡੇ ਵਾਲਾ ਬਾਪੂ ਜਿਹੜਾ ਸਭ ਦੀ ਬਾਂਹ ਫੜ ਕੇ ਤੇ ਗੁਰੂ ਨਾਲ ਜੋੜ ਦਿੰਦਾ। ਆਪਾਂ ਇਹਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਸਾਰੇ ਮੇਰੇ ਭੈਣ ਭਰਾ ਜਿੰਨੇ ਵੀ ਕੋਈ ਦੁਖੀ ਨੇ, ਸਾਰੇ ਵੀ ਗੁਰੂ ਦੇ ਲੜ ਲੱਗੋ, ਸਾਰੇ ਦੁੱਖ ਕੱਟੇ ਜਾਂਦੇ ਨੇ। ਦਾਸ ਤੇ ਬਹੁਤ ਧੱਖੜ ਝੁਰੜ ਹਨੇਰੀਆਂ ਸਭ ਕੁਛ ਖੋਲਿਆ ਸੀ ਦਾਸ ਨੇ, ਕੁਛ ਨਹੀਂ ਰਹਿ ਗਿਆ ਸੀ ਖਾਲਸਾ ਜੀ। ਤੇ ਹਰ ਸੰਡੇ ਦਾ ਚੁਪਹਿਰਾ ਸਾਹਿਬ ਮਹਾਰਾਜ ਤੁਹਾਡੀਆਂ ਝੋਲੀਆਂ ਵਿੱਚ ਪਾਉਣ, ਮੈਂ ਤਾਂ ਕਹਿੰਦੀ ਹਾਂ। ਤੇ ਮੈਂ ਖਾਲਸਾ ਜੀ ਕਈ ਵਾਰੀ ਮੈਂ ਨਿਕਲ ਜਾਂਦਾ ਮੂੰਹ ਚੋਂ, ਪਰ ਨਹੀਂ, ਮੈਂ ਆਪਣੇ ਆਪ ਨੂੰ ਮੈਂ ਨਹੀਂ ਕਹਿਣਾ ਚਾਹੀਦਾ, ਪਰ ਦਾਸ ਨੂੰ ਬਾਬਾ ਦੀਪ ਸਿੰਘ ਜੀ ਨੇ ਚੁਪਹਿਰਾ ਸਾਹਿਬ ਦੀ ਸੇਵਾ ਬਹੁਤ ਟਾਈਮ ਤੋਂ ਲੈਂਦੇ ਆ ਰਹੇ ਨੇ। ਤੇ ਮੈਂ ਇਹੀ ਕਹਿੰਦੀ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਮੈਥੋਂ ਸੇਵਾ ਲੈਂਦੇ ਹੀ ਰਹਿਣ, ਜਿੰਨਾ ਕੁ ਚਿਰ ਆਪਣੀ ਸਵਾਸਾਂ ਦੀ ਪੂੰਜੀ ਹੈਗੀ ਆ ਓਨਾ ਕੁ ਚਿਰ, ਜਿੰਨਾ ਚਿਰ ਪਹਿਲਾਂ ਵੀ ਲੈਂਦੇ ਰਹੇ ਆ ਤੇ ਹੁਣ ਵੀ ਆਪਣੇ ਤੋਂ ਇਹ ਸੇਵਾ ਲੈਂਦੇ ਰਹਿਣ। ਤੇ ਦਸ ਗੱਲਾਂ ਤਾਂ ਖਾਲਸਾ ਜੀ ਮੁੱਕਣੀਆਂ ਹੀ ਨਹੀਂ, ਹੁਣ ਆਪਾਂ ਸਿਮਰਨ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਚੁਪਹਿਰਾ ਸਾਹਿਬ ਤੋਂ ਬਾਅਦ। ਲਓ ਜੀ, ਆਪਣਾ ਚੁਪਹਿਰਾ ਸਾਹਿਬ ਹੋ ਗਿਆ ਕੰਪਲੀਟ। ਤੇ ਮੇਰੀ ਭੈਣ ਦਾ ਮੈਸੇਜ ਸੀਗਾ ਵੀ ਭੋਗ ਕਿਵੇਂ ਲਾਉਂਦੇ ਹੁੰਦੇ ਆ। ਦੇਖੋ ਜੀ, ਇਹ ਜਦੋਂ ਆਪਾਂ ਆਨੰਦ ਸਾਹਿਬ ਪੜ੍ਹ ਕੇ ਅਰਦਾਸ ਕਰਦੇ ਹਾਂ, ਠੀਕ ਹੈ, ਅਰਦਾਸ ਦੇ ਵਿੱਚ ਵੈਸੇ ਹੁਣ ਅਸੀਂ ਤਾਂ ਮੈਂ ਤਾਂ ਭੋਗ ਲਵਾ ਤਾ ਕਿਉਂਕਿ ਮੇਰਾ ਕੰਪਲੀਟ ਹੋ ਗਿਆ ਸਾਰਾ, ਮੈਂ ਪੰਜ ਪਿਆਰਿਆਂ ਦਾ ਕੱਢਿਆ ਹੋਇਆ। ਤੇ ਮੈਂ ਸ੍ਰੀ ਸਾਹਿਬ ਨਾਲ ਮੈਂ ਹੁਣ ਉਹ ਜਿਹੜੀ ਮੇਰੀ ਭੈਣ ਦਾ ਮੈਸੇਜ ਆ, ਜਿਹੜੀ ਮੈਨੂੰ ਭੈਣ ਪੁੱਛਦੀ ਵੀ ਕਿਵੇਂ ਭੋਗ ਲੱਗਦਾ, ਉਹਨੂੰ ਹੁਣ ਮੈਂ ਦੱਸਣ ਲੱਗੀ ਹਾਂ ਜੀ ਵੀ ਆਨੰਦ ਸਾਹਿਬ ਤੋਂ ਬਾਅਦ ਜਦੋਂ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਗੁਰੂ ਸਾਹਿਬ ਅੱਗੇ, ਤੇ ਅਰਦਾਸ ਦੇ ਵਿੱਚ ਇਹ ਪੰਕਤੀ ਆਉਂਦੀ ਹੁੰਦੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦੇ ਚਰਨ ਕਮਲਾਂ ਵਿਖੇ ਕੜਾਹ ਪ੍ਰਸ਼ਾਦ ਦੀ ਦੇਗ ਹੈ, ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦਾ ਭੋਗ ਲੱਗੇ। ਉਦੋਂ ਜੇ ਤਾਂ ਕੋਈ ਸਿੰਘ ਕੋਲੇ ਹੋਵੇ ਤਾਂ ਉਹ ਇਹ ਸ੍ਰੀ ਸਾਹਿਬ ਦਾ ਭੋਗ ਲਾ ਸਕਦਾ ਹੁੰਦਾ, ਤੇ ਜੇ ਨਹੀਂ ਹੁੰਦਾ ਕੋਲ ਤਾਂ ਆਪਾਂ ਖੁਦ ਅਰਦਾਸ ਕੰਪਲੀਟ ਕਰਕੇ ਆਪਾਂ ਖੁਦ ਭੋਗ ਲਾ ਕੇ ਪੰਜ ਪਿਆਰਿਆਂ ਦਾ ਕੱਢ ਦਿੰਦੇ ਹੁੰਦੇ ਹਾਂ। ਦੇਖੋ ਜੀ, ਮੈਂ ਉਹਨਾਂ ਨੂੰ ਲਾ ਕੇ ਦਿਖਾ ਦਿੰਦੀ ਹਾਂ ਤੇ ਉਹ ਭੈਣ ਜੀ ਨੂੰ ਪਤਾ ਲੱਗ ਜੂਗਾ। ਦੇਖੋ, ਇਸ ਤਰ੍ਹਾਂ ਸ੍ਰੀ ਸਾਹਿਬ ਆਪਣਾ ਸਾਫ਼ ਹੁੰਦਾ, ਧੋਤਾ ਹੁੰਦਾ, ਇਹਨੂੰ ਇਸ ਤਰ੍ਹਾਂ ਕਰਕੇ ਭੋਗ ਲੱਗਦਾ ਜੀ।
ਠੀਕ ਹੈ, ਵੈਸੇ ਦੁਬਾਰਾ ਭੋਗ ਨਹੀਂ ਲਾਈਦਾ ਹੁੰਦਾ, ਪਰ ਮੈਂ ਤੁਹਾਨੂੰ ਦੱਸੀ ਆ ਵੀ ਇਸ ਤਰ੍ਹਾਂ ਕਰਕੇ ਇਹਨੂੰ ਭੋਗ ਲਾਇਆ ਜਾਂਦਾ, ਫਿਰ ਆਪਣਾ ਇਹਨੂੰ ਸਾਫ਼ ਕੀਤਾ ਜਾਂਦਾ। ਅਤੇ ਇਹ ਭੋਗ ਬਾਅਦ ਪੰਜ ਪਿਆਰਿਆਂ ਦਾ ਕੱਢਿਆ ਜਾਂਦਾ। ਉਸ ਤੋਂ ਬਾਅਦ ਜਿਹੜਾ ਪੰਜਾਂ ਪਿਆਰਿਆਂ ਦਾ ਆਪਾਂ ਅਲੱਗ ਕੌਲੀ ਵਿੱਚ ਕੱਢਿਆ ਹੁੰਦਾ, ਇਹ ਵਾਲਾ ਜਿਵੇਂ ਕੱਢਿਆ ਪਿਆ, ਇਹਨੂੰ ਫਿਰ ਇਹਦੇ ਵਿੱਚ ਸਾਰੇ ਦੇ ਵਿੱਚ ਮਿਲਾ ਕੇ ਅਤੇ ਆਪਾਂ ਉਹਨੂੰ ਮਿਲਾ ਕੇ ਸਾਰਿਆਂ ਨੂੰ ਫਿਰ ਆਪਾਂ ਇਹਨੂੰ ਵਰਤਾਵਾਂਗੇ ਜੀ। ਹੁਣ ਇਹ ਪੰਜ ਪਿਆਰਿਆਂ ਦਾ ਕੱਢ ਕੇ ਵੇਖੋ ਜੀ, ਮੇਰੀ ਜੋਤ ਦੇ ਉੱਤੇ ਬਣਿਆ ਹੋਇਆ ਫੁੱਲ ਅਤੇ ਜੋਤ, ਸੋਰੀ ਮੈਂ ਮੇਰੀ ਜੋਤ ਆਖ ਜੰਨੀ ਆ ਫਿਰ, ਇਹ ਸ਼ਹੀਦ ਸਿੰਘਾਂ ਦੀ ਜੋਤ ਉੱਤੇ ਬਣਿਆ ਪਿਆ ਫੁੱਲ। ਅਤੇ ਦੇਖੋ ਸ਼ਹੀਦ ਸਿੰਘਾਂ ਦੀ ਇੰਨੀ ਕਿਰਪਾ ਹੋਈ ਕਿ ਜੋਤ ਬਿਲਕੁਲ ਵੀ ਬੱਤੀ ਨਹੀਂ ਚੱਕਣੀ ਪਈ, ਕੁਛ ਨਹੀਂ ਕਰਨੀ ਪਿਆ, ਇੱਦਾਂ ਹੀ ਚੱਲੀ ਜਾਂਦੀ ਹੈ। ਸਾਰਾ ਚੁਪਹਿਰਾ ਸਾਹਿਬ ਕੰਪਲੀਟ ਹੋ ਗਿਆ। ਠੀਕ ਹੈ ਜੀ। ਅਤੇ ਹਜੇ ਇੱਕ ਜੋਤ ਇਸ ਤਰ੍ਹਾਂ ਹੀ ਚੱਲਦੀ ਪਈ ਆ। ਅਤੇ ਹੁਣ ਦਾਸ ਤੁਹਾਡੇ ਤੋਂ ਆਗਿਆ ਮੰਗਦੇ ਆ, ਕਿਉਂਕਿ ਟਾਈਮ ਹੋ ਗਿਆ ਥੋੜ੍ਹਾ। ਅਤੇ ਮੇਰੀ ਆਪਣਾ ਧੂਫ ਆਪਣੀ ਬੇਟੀ ਨੇ ਦੋ ਵਾਰੀ ਲਾ ਦਿੱਤੀ ਸੀਗੀ ਅਤੇ ਹੁਣ ਇਹ ਰਾਖ ਸਾਰੀ ਇਕੱਠੀ ਹੋ ਗਈ ਆ। ਇਹਨੂੰ ਹੁਣ ਆਪਾਂ ਇੱਕ ਜਗ੍ਹਾ ਜਿੱਥੇ ਰਾਖ ਰੱਖਦੇ ਉੱਥੇ ਇਕੱਠੀ ਕਰ ਲੈਣਾਂਗੇ, ਕਰ ਲਾਂਗੇ। ਤੇ ਲਓ ਜੀ, ਹੁਣ ਆਪਾਂ ਬੁਲਾਉਣ ਲੱਗੇ ਆ ਫਤਿਹ ਅਤੇ ਆਪਣਾ ਚੁਪਹਿਰਾ ਸਾਹਿਬ ਹੋ ਗਿਆ ਕੰਪਲੀਟ। ਅਤੇ ਮਹਾਰਾਜ ਸਭ ਨੂੰ ਖੁਸ਼ੀਆਂ ਬਖਸ਼ੇ, ਸਾਰਿਆਂ ਨੂੰ ਚੁਪਹਿਰਾ ਸਾਹਿਬ ਦੀ ਸੇਵਾ ਬਖਸ਼ੇ, ਸਾਰਿਆਂ ਦੀਆਂ ਝੋਲੀਆਂ ਭਰਨ ਮਹਾਰਾਜ ਸੱਚੇ ਪਾਤਸ਼ਾਹ, ਸਾਰਿਆਂ ਦੇ ਦੁੱਖ ਕਲੇਸ਼ਾਂ ਦਾ ਨਾਸ਼ ਕਰਨ ਸੱਚੇ ਪਾਤਸ਼ਾਹ। ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦ ਸਿੰਘਾਂ ਦੀ ਜੋ ਵੀ ਸੇਵਾ ਕਰਦੇ ਨੇ, ਸਾਰੇ ਸ਼ਹੀਦ ਸਿੰਘ ਬਹੁਤ ਕਿਰਪਾ ਕਰਦੇ ਨੇ। ਜਿਹੜੀ ਚੁਪਹਿਰਾ ਸਾਹਿਬ ਦੇ ਵਿੱਚ ਤਾਕਤ ਆ ਨਾ ਖਾਲਸਾ ਜੀ, ਬਹੁਤ ਜ਼ਿਆਦਾ ਤਾਕਤ ਹੈ। ਤੁਸੀਂ ਆਪ ਭਲੀ ਭਾਂਤ ਜਾਣਦੇ ਹੋ ਵੀ ਹੁਣ ਚਾਰ ਘੰਟੇ ਆਪਾਂ ਲਗਾਤਾਰ ਬਾਣੀ ਪੜ੍ਹਦੇ ਹਾਂ, ਤਾਕਤ ਹੈ ਦੇ ਸਿਰ 'ਤੇ ਹੀ ਆਪਾਂ ਦੀ ਸ਼ਹੀਦ ਸਿੰਘਾਂ ਦੀ ਆਪਣੇ 'ਤੇ ਜਦੋਂ ਮਿਹਰ ਹੁੰਦੀ ਹੈ, ਫਿਰ ਹੀ ਆਪਾਂ ਚਾਰ ਘੰਟੇ ਲਗਾਤਾਰ ਬਾਣੀ ਪੜ੍ਹ ਸਕਦੇ ਹਾਂ। ਨਹੀਂ ਤਾਂ ਆਪਾਂ ਨੂੰ ਚਾਰ ਘੰਟੇ ਬੈਠਣਾ ਬਹੁਤ ਔਖਾ ਹੋ ਜਾਂਦਾ ਇੰਨਾ ਲੌਂਗ ਟਾਈਮ। ਅਤੇ ਆਪਾਂ ਸ਼ਹੀਦਾਂ ਸਿੰਘਾਂ ਦੀ ਕਿਰਪਾ ਸਦਕਾ ਹੀ ਆਪਾਂ ਇੰਨਾ ਟਾਈਮ ਬਹਿੰਦੇ ਹਾਂ। ਅਤੇ ਚਲੋ ਆਪਾਂ ਤਾਂ ਕਲਯੁੱਗੀ ਜੀਵ ਸੀ, ਮਹਾਰਾਜ ਸਿੱਧੇ ਰਾਹ ਹੀ ਲਾਵੇ ਆਪਾਂ ਨੂੰ। ਚਲੋ ਠੀਕ ਹੈ ਜੀ, ਹੁਣ ਆਪਾਂ ਸਾਰੇ ਭੈਣ ਭਰਾਵਾਂ ਲਈ ਅਰਦਾਸ ਬੇਨਤੀ ਕਰਦੇ ਹਾਂ ਵੀ ਸਾਰਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ ਅਤੇ ਸਾਰਿਆਂ ਨੂੰ ਹੀ ਸੱਚੇ ਪਾਤਸ਼ਾਹ ਬਾਣੀ ਦੀ ਦਾਤ ਬਖਸ਼ਣ। ਅਤੇ ਜਿਹੜੇ ਮੇਰੇ ਭੈਣ ਭਰਾ ਅੰਮ੍ਰਿਤ ਵੇਲੇ ਦੀ ਦਾਤ ਮੰਗਦੇ ਆ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਅੰਮ੍ਰਿਤ ਵੇਲੇ ਦੀ ਦਾਤ ਝੋਲੀ ਵਿੱਚ ਪਾਉਣ ਉਹਨਾਂ ਦੇ। ਅਤੇ ਇੰਨੀਆਂ ਕੁ ਗੱਲਾਂ ਕਰਦੀ ਹੋਈ ਮੈਂ ਫਤਿਹ ਦੀ ਆਗਿਆ ਮੰਗਦੀ ਹਾਂ ਤੁਹਾਡੇ ਕੋਲੋਂ। ਦੇਸਾਂ ਵਿਦੇਸ਼ਾਂ ਵਿੱਚ ਵਸਦੇ ਹੋਏ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਨੀ। ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।